ਬਸ ਚੰਦ।
ਤਾਂ ਮੈਨੂੰ ਵੀ Faridkot ਦੇ ਐਮ ਐਲ ਏ ਦੇ ਨਾਲ ਉਹਨਾਂ ਦੇ ਘਰ ਵਿਜ਼ਿਟ ਕਰਨ ਦਾ ਮੌਕਾ ਮਿਲਿਆ, ਤਾਂ ਉਹਨਾਂ ਨੇ ਆਪਦੀਆਂ ਖੁਆਇਸ਼ਾਂ ਤੇ ਜਿਹੜੇ ਖਦਸ਼ੇ ਤੇ ਜਿਹੜੇ ਲਾਂਭੇ ਸੀ ਉਹ ਜ਼ਾਹਰ ਕੀਤੇ। ਉਹਨਾਂ ਦਾ ਇਹ ਸੀ ਕਿ ਮੈਂ ਉਹਨਾਂ ਨੇ ਇੱਥੋਂ ਦੀਆਂ ਕੁਛ ਸੰਸਥਾਵਾਂ ਨੂੰ ਇਲਾਕੇ ਦੇ ਵਿਕਾਸ ਲਈ, ਸੱਭਿਆਚਾਰ ਦੇ ਵਿਕਾਸ ਲਈ, ਪੜ੍ਹਾਈ ਲਈ ਕਾਫੀ ਪੈਸੇ ਡੋਨੇਟ ਕੀਤੇ, ਪਰੰਤੂ ਉਹ ਫੁਲਕਾਰੀਆਂ ਦੇ ਖਰਚਿਆਂ 'ਚ ਜਿਹੜੇ ਉਹ ਪੂਰੇ ਹੋ ਗਏ। ਇੱਕ ਸੌ ਅੱਸੀ ਕਰੋੜ ਰੁਪਏ ਦੇ ਕਰੀਬ ਜਿਹੜਾ ਪੈਸਾ ਉਹ ਆਇਆ ਹੈਗਾ। ਹੁਣ ਉਹਨਾਂ ਦੀ ਇੱਕ ਇੱਛਾ ਹੈਗੀ ਸੀ ਕਿ ਇੱਥੇ ਮੈਂ ਵੱਡੀ ਇੱਕ ਇੰਡਸਟਰੀ ਲਾ ਸਕਾਂ ਤਾਂ ਕਿ ਪੜ੍ਹੇ ਲਿਖੇ ਤੇ ਹਰ ਤਬਕੇ ਦੇ ਨੌਜਵਾਨ ਨੂੰ ਰੁਜ਼ਗਾਰ ਮਿਲੇ। ਤੇ ਡਾਕਟਰ ਅਮਰਜੀਤ ਸਿੰਘ ਮਰਵਾਹਾ ਨੂੰ ਇੱਕ ਰੰਜ ਹੈਗਾ ਸੀ ਕਿ ਉਹਨੂੰ ਕੋਈ ਇਸ ਤਰ੍ਹਾਂ ਦੀ ਸੰਸਥਾ ਜਾਂ ਸ਼ਖਸ ਨਹੀਂ ਮਿਲ ਸਕਿਆ ਜੋ ਮਤਲਬ ਦ੍ਰਿੜਤਾ ਤੇ ਇਮਾਨਦਾਰੀ ਨਾਲ ਅੱਗੇ ਹੋ ਕੇ ਜੋ ਉਹਨਾਂ ਵੱਲੋਂ ਦਾਨ ਮਿਲੂਗਾ ਉਹਨੂੰ ਸਹੀ ਅਰਥਾਂ 'ਚ ਲੋਕਾਂ ਦੇ ਭਲੇ ਲਈ ਕਿਤੇ ਖਰਚ ਸਕੇ। ਉਹ ਪਾਕਿਸਤਾਨ ਵੀ ਗਏ ਤੇ ਆਪਦੀ ਮਾਂ ਦੀਆਂ ਸਹੇਲੀਆਂ ਜਿਹੜੇ ਪਿੰਡ 'ਚ ਰਹਿ ਰਹੀਆਂ ਸੀ, ਉਸ ਪਿੰਡ ਵਿੱਚ ਉਹਨਾਂ ਨੇ ਮਤਲਬ ਜੇ ਕੋਈ ਸਕੂਲ ਦੇ ਵਿੱਚ ਘਾਟ ਹੈਗੀ ਆ ਜਾਂ ਕੋਈ ਹਸਪਤਾਲ ਦੇ ਵਿੱਚ ਘਾਟ ਆ ਜਾਂ ਕੋਈ ਪੀਣ ਵਾਲੇ ਪਾਣੀ ਦੀ ਘਾਟ ਆ, ਉਹ ਪੂਰੀ ਕਰਕੇ ਦਿੱਤੀ। ਲਾਸ ਐਂਜਲਸ ਦੇ ਵਿੱਚ ਉਹ ਮੇਅਰ ਦੇ ਅਹੁਦੇ 'ਤੇ ਰਹੇ। ਉਹ ਪਹਿਲੇ ਪੰਜਾਬੀ ਮੇਅਰ ਸੀ ਦੁਨੀਆ ਦੇ ਜਿਹੜੇ ਲਾਸ ਐਂਜਲਸ ਦੇ ਵਿੱਚ ਬਣੇ ਔਰ ਅਠਾਰਾਂ ਸਾਲ ਤੱਕ ਉਸ ਅਹੁਦੇ 'ਤੇ ਰਹੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਲਈ ਇਹ ਦੁਖਦਾਈ ਖਬਰ ਆ, ਜ਼ਿਲ੍ਹੇ ਲਈ ਇਹ ਦੁਖਦਾਈ ਖਬਰ ਆ ਕਿ ਕੋਟਕਪੂਰਾ ਦੇ ਜੰਪਲ ਅਮਰੀਕਾ ਦੇ ਨਿਵਾਸੀ ਡਾਕਟਰ ਅਮਰਜੀਤ ਸਿੰਘ ਮਰਵਾਹਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਉਹ Faridkot ਦੇ ਲਈ ਬਹੁਤ ਕੁਝ ਕਰਨਾ ਚਾਹੁੰਦੇ ਸੀ। ਇੱਥੋਂ ਤੱਕ ਕਿ ਪਿਛਲੇ ਕਈ ਸਾਲਾਂ ਦੇ ਵਿੱਚ ਉਹਨਾਂ ਨੇ Faridkot ਜ਼ਿਲ੍ਹੇ ਦੇ ਵੱਖ-ਵੱਖ ਸੰਸਥਾਨਾਂ ਨੂੰ, ਸਕੂਲਾਂ ਨੂੰ ਤੇ ਪਿੰਡਾਂ ਨੂੰ ਇੱਕ ਸੌ ਅੱਸੀ ਕਰੋੜ ਰੁਪਏ ਦੇ ਕਰੀਬ ਦਾ ਦਾਨ ਦਿੱਤਾ ਤੇ ਉਹਨਾਂ ਵਿੱਚ ਪ੍ਰਮੁੱਖ ਸੀ ਕਿ ਉਹਨਾਂ ਦਾ ਆਪਣਾ ਪਿੰਡ ਗੁਰੂ ਕੀ ਢਾਬ ਸੀ, ਉਹ ਉਹਨਾਂ ਨੇ ਗੋਦ ਲਿਆ ਹੋਇਆ ਸੀ। ਇਸ ਤੋਂ ਇਲਾਵਾ ਪਿੰਡ ਔਲਖ ਦੀ ਇੱਕ ਕਲੋਨੀ, ਦਲਿਤ ਕਲੋਨੀ ਸੀ, ਉਹ ਗੋਦ ਲਈ ਹੋਈ ਸੀ। ਇੱਕ ਲਾਲਿਆਣਾ ਪਿੰਡ ਸੀ, ਉੱਥੇ ਸੀਵਰੇਜ ਦਾ ਕੰਮ ਕੀਤਾ। ਇਸ ਤੋਂ ਇਲਾਵਾ ਕੋਟਕਪੂਰਾ ਦੇ ਵਿੱਚ ਬਹੁਤ ਸਾਰੇ ਕੰਮ ਕੀਤੇ ਤੇ ਕੋਟਕਪੂਰਾ ਤੇ Faridkot ਦੇ ਵਿੱਚ ਲੜਕੀਆਂ ਦੀ ਸਿੱਖਿਆ ਲਈ ਉਹਨਾਂ ਨੇ ਸਕੂਲ ਤੇ ਕਾਲਜ ਵੀ ਬਣਾਏ, ਜਿਹੜੇ ਕੇ ਕੇ ਮਰਵਾਹਾ ਜਾਂ ਡਾਕਟਰ ਚੰਦਾ ਸਿੰਘ ਮਰਵਾਹਾ ਇਹਨਾਂ ਦੇ ਨਾਵਾਂ ਤੇ ਚੱਲ ਰਹੇ ਆ। ਇੱਕ ਗੱਲ ਇੱਥੇ ਜ਼ਿਕਰਯੋਗ ਹੈ ਕਿ Faridkot ਨਾਲ ਸੰਬੰਧਿਤ ਜਿੰਨੇ ਵੀ ਪਤਵੰਤੇ ਆ, ਚਾਹੇ ਉਹ ਸਿਆਸੀ ਆਗੂ ਆ, ਉਹ ਜਦੋਂ ਵੀ ਅਮਰੀਕਾ ਜਾਂਦੇ ਸੀ ਤਾਂ ਡਾਕਟਰ ਅਮਰਜੀਤ ਸਿੰਘ ਮਰਵਾਹਾ ਨੂੰ ਜ਼ਰੂਰ ਮਿਲਦੇ ਸੀ। ਉਹ ਭਾਵੇਂ ਕੁਲਤਾਰ ਸਿੰਘ ਸੰਧਵਾਂ ਹੋਣ ਜਾਂ ਕੁਸ਼ਲਦੀਪ ਸਿੰਘ ਢਿੱਲੋਂ ਹੋਣ ਜਾਂ ਗੁਰਦਿੱਤ ਸਿੰਘ ਸੇਖੋਂ ਤੇ ਜਾਂ ਅਜੇਪਾਲ ਸਿੰਘ ਸੰਧੂ, ਮਨਤਾਰ ਸਿੰਘ ਬਰਾੜ, ਇਹਨਾਂ ਵਿੱਚੋਂ ਕੋਈ ਵੀ ਜਦੋਂ ਕੋਈ ਇਹ ਅਮਰੀਕਾ ਜਾਂਦੇ ਸੀ ਜਾਂ ਉਹਨਾਂ ਦੇ ਨਾਲ ਸੰਬੰਧਿਤ ਕੋਈ ਵੀ ਹੋਰ ਕੋਟਕਪੂਰੇ ਦਾ ਕੋਈ ਪਤਵੰਤਾ ਅਮਰੀਕਾ ਜਾਂਦਾ ਸੀ ਤਾਂ ਉਹ ਡਾਕਟਰ ਮਰਵਾਹਾ ਨੂੰ ਮਿਲ ਕੇ ਆਉਂਦਾ ਸੀ। ਸਾਡੇ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ, ਉਹ ਵੀ ਪਿਛਲੇ ਸਾਲ ਜਦੋਂ ਅਮਰੀਕਾ ਗਏ ਸੀ ਤਾਂ ਡਾਕਟਰ ਮਰਵਾਹਾ ਨੂੰ ਮਿਲੇ ਸੀ ਤੇ ਉਹਨਾਂ ਨੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਸੀ। ਉਹਨਾਂ ਨੇ ਕਈ ਸ਼ੰਕੇ ਵੀ ਪ੍ਰਗਟ ਕੀਤੇ ਸੀ Faridkot ਪ੍ਰਤੀ ਤੇ Faridkot ਲਈ ਇੱਕ ਸੌ ਅੱਸੀ ਕਰੋੜ ਰੁਪਏ ਦੀ ਜਿਹੜੀ ਗ੍ਰਾਂਟ ਦਿੱਤੀ ਆ ਇਸ ਬਾਰੇ ਵੀ ਦੱਸਿਆ ਸੀ। ਆਓ ਇਸ ਸਾਰੇ ਕਾਸੇ ਤੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ ਤੇ ਪੁੱਛਦੇ ਹਾਂ ਉਹਨਾਂ ਤੋਂ ਕਿ ਉਹਨਾਂ ਦੇ ਅਕਸਰ Faridkot ਬਾਰੇ ਕਿਸ ਤਰ੍ਹਾਂ ਦੇ ਸੰਸੇ ਸੀ, ਝੋਰੇ ਸੀ ਤੇ Faridkot ਲਈ ਉਹ ਕੀ ਹੋਰ ਕਰਨਾ ਚਾਹੁੰਦੇ ਸੀ।
ਹਾਲੀ ਸਾਹਿਬ, ਅਮਰਜੀਤ ਸਿੰਘ ਮਰਵਾਹ ਜਿਹੜੇ ਹੈਗੇ ਉਹ Faridkot ਦੇ ਜਿਹੜੇ ਨਾਲ ਦੇ ਪਿੰਡ ਗੁਰੂ ਕੀ ਢਾਬ ਉੱਥੋਂ ਦੇ ਰਹਿਣ ਵਾਲੇ ਸੀ, ਜਿਹੜੇ ਕਰੀਬ ਛੇ ਦਹਾਕੇ ਪਹਿਲਾਂ ਅਮਰੀਕਾ ਦੇ ਵਿੱਚ ਚਲੇ ਗਏ ਸੀ ਤੇ ਉਹ ਹੈ ਇਹ ਦੰਦਾਂ ਦੇ ਜਿਹੜੇ ਡੈਂਟਿਸਟ ਡਾਕਟਰ ਹੈਗੇ ਸੀ। ਅਮਰੀਕਾ ਦੇ ਸ਼ਹਿਰ ਲਾਸ ਐਂਜਲਸ ਵਿੱਚ ਉਹ ਰਹੇ ਹੈਗੇ ਤੇ ਜਿੱਥੇ ਉਹਨਾਂ ਨੇ ਆਪਦੇ ਸਿਰ ਸਦਕਾ ਬਹੁਤ ਮਤਲਬ ਨੇਕ ਕਮਾਈ ਕੀਤੀ। ਜਿਹੜਾ ਉੱਥੇ ਹਾਲੀਵੁੱਡ ਦਾ ਏਰੀਆ ਹੈਗਾ ਲਾਸ ਐਂਜਲਸ ਦਾ, ਜਿੱਥੇ ਤੁਸੀਂ ਸਮਝ ਲਓ ਕਿ ਵੀ ਥਾਂ ਖਰੀਦਣਾ ਨਾਮੁਮਕਿਨ ਨਹੀਂ, ਉੱਥੇ ਵੀਹ ਕਿੱਲਿਆਂ ਦੇ ਕਰੀਬ ਇਹਨਾਂ ਦੀ ਇੱਕ ਆਲੀਸ਼ਾਨ ਕੋਠੀ ਸੀ ਔਰ ਉੱਥੇ ਇੱਕ ਜਿਹੜੀ ਹੈਗੀ ਆ ਸਟਰੀਟ ਦਾ ਨਾਮ ਵੀ ਮਰਵਾਹ ਸਟਰੀਟ ਰੱਖਿਆ ਗਿਆ ਹੈਗਾ। ਤੇ ਮਰਵਾਹ ਸਾਹਿਬ ਨੇ ਮਤਲਬ ਜਿੱਥੇ ਆਪਦੇ ਲਈ ਤਰੱਕੀ ਕੀਤੀ, ਉਹਨੇ ਆਪਦੇ ਮਤਲਬ ਇਲਾਕੇ ਦੇ ਖੁਸ਼ਹਾਲੀ ਤੇ ਤਰੱਕੀ ਲਈ ਵੀ ਬਣਦਾ ਯੋਗਦਾਨ ਪਾਇਆ। ਉਹਨਾਂ ਨੇ ਆਪ ਸਭ ਤੋਂ ਪਹਿਲਾਂ ਆਪਦੇ ਪਿੰਡ ਨੂੰ ਅਡਾਪਟ ਕੀਤਾ ਤੇ ਉਹਨੂੰ ਸੁੰਦਰ ਗ੍ਰਾਮ ਬਣਾਇਆ, ਜਿਹਨੂੰ ਗੁਰੂ ਕੀ ਢਾਬ ਨੂੰ ਜਿਹੜਾ ਹੈਗਾ ਅਮਰੀਕਾ ਵਾਲਾ ਪਿੰਡ ਕਹਿ ਕੇ ਵੀ ਪੁਕਾਰਿਆ ਜਾਂਦਾ ਹੈਗਾ। ਉਸ ਤੋਂ ਬਾਅਦ Faridkot ਤੇ ਕੋਟਕਪੂਰਾ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਕੁੜੀਆਂ ਦੀ ਉੱਚ ਸਿੱਖਿਆ ਲਈ ਸਕੂਲ ਤੇ ਕਾਲਜ ਬਣਵਾਏ, ਜਿਹੜੇ ਅੱਜ ਵੀ ਚੱਲ ਰਹੇ ਹੈਗੇ ਆ। ਇਸ ਤੋਂ ਇਲਾਵਾ ਉਹਨਾਂ ਨੇ ਮਤਲਬ ਲਾਲਿਆਣਾ ਪਿੰਡ ਜਿਹੜਾ ਹੈਗਾ ਉਹ ਗੁਆਂਢੀ ਪਿੰਡ ਹੈਗਾ, ਉੱਥੇ ਪਹਿਲਾ ਸੀਵਰੇਜ ਸਿਸਟਮ ਪਵਾਇਆ ਹੈਗਾ ਤੇ ਔਲਖ ਪਿੰਡ ਵਿੱਚ ਇੱਕ ਦਲਿਤ ਕਲੋਨੀ ਨੂੰ ਅਡਾਪਟ ਕੀਤਾ। ਇਸ ਤੋਂ ਇਲਾਵਾ ਜਿਹੜੀ ਉਹਦੀ ਮਾਂ ਦੀਆਂ ਸਹੇਲੀਆਂ ਸੀ ਜਿਹੜੀਆਂ ਬਟਵਾਰੇ ਵੇਲੇ ਵਿਛੜ ਗਈਆਂ ਸੀ, ਉਹਨਾਂ ਬਾਰੇ ਪੁੱਛ ਪੜਤਾਲ ਕਰਕੇ ਉਹ ਪਾਕਿਸਤਾਨ ਵੀ ਗਏ ਤੇ ਆਪਦੀ ਮਾਂ ਦੀਆਂ ਸਹੇਲੀਆਂ ਜਿਹੜੇ ਪਿੰਡ 'ਚ ਰਹਿ ਰਹੀਆਂ ਸੀ ਉਸ ਪਿੰਡ ਵਿੱਚ ਉਹਨਾਂ ਨੇ ਮਤਲਬ ਜੇ ਕੋਈ ਸਕੂਲ ਦੇ ਵਿੱਚ ਘਾਟ ਹੈਗੀ ਆ ਜਾਂ ਕੋਈ ਹਸਪਤਾਲ ਵਿੱਚ ਘਾਟ ਆ ਜਾਂ ਕੋਈ ਪੀਣ ਵਾਲੇ ਪਾਣੀ ਦੀ ਘਾਟ ਆ, ਉਹ ਪੂਰੀ ਕਰਕੇ ਦਿੱਤੀ। ਤੇ ਉਹਨਾਂ ਨੇ ਲਗਭਗ ਜਿਹੜਾ ਹੈਗਾ ਇਹ ਇਸ ਪੰਜ ਦਹਾਕਿਆਂ ਦੇ ਵਿੱਚ ਵਿੱਚ ਮਤਲਬ Faridkot ਜ਼ਿਲ੍ਹੇ ਲਈ ਵੱਡਾ ਦਾਨ ਕੀਤਾ ਤੇ ਇੱਕ ਸੌ ਅੱਸੀ ਕਰੋੜ ਰੁਪਏ ਦੇ ਕਰੀਬ ਜਿਹੜਾ ਪੈਸਾ ਉਹ ਆਇਆ ਹੈਗਾ। ਹੁਣ ਉਹਨਾਂ ਦੀ ਇੱਕ ਇੱਛਾ ਹੈਗੀ ਸੀ ਕਿ ਇੱਥੇ ਮੈਂ ਵੱਡੀ ਇੱਕ ਇੰਡਸਟਰੀ ਲਾ ਸਕਾਂ ਤਾਂ ਕਿ ਪੜ੍ਹੇ ਲਿਖੇ ਤੇ ਹਰ ਤਬਕੇ ਦੇ ਨੌਜਵਾਨ ਨੂੰ ਰੁਜ਼ਗਾਰ ਮਿਲੇ, ਪਰੰਤੂ ਲਾਈਫ ਟਾਈਮ ਦੇ ਵਿੱਚ ਉਹਨਾਂ ਦਾ ਇਹ ਜਿਹੜਾ ਸੁਪਨਾ ਪੂਰਾ ਨਹੀਂ ਹੋਇਆ। ਹਾਲਾਂਕਿ ਪਤਾ ਲੱਗਾ ਕਿ ਇਹਦੇ ਬਾਰੇ ਸਪੀਕਰ ਤੇ Faridkot ਦੇ ਵਿਧਾਇਕ ਕੁਲਤਾਰ ਸੰਧਵਾਂ ਨਾਲ ਉਹਨਾਂ ਦੀ ਮੀਟਿੰਗਾਂ ਵੀ ਹੋਈਆਂ, ਪਰ ਇਸੇ ਦਰਮਿਆਨ ਉਹ ਨੜਿਨਵੇਂ ਸਾਲ ਦੀ ਉਮਰ 'ਚ ਅਲਵਿਦਾ ਕਹਿ ਗਏ ਆ, ਜਿਨ੍ਹਾਂ ਦਾ ਸ਼ਰਧਾਂਜਲੀ ਸਮਾਗਮ ਮਤਲਬ ਅਗਲੇ ਹਫ਼ਤੇ ਕੋਟਕਪੂਰੇ ਵਿੱਚ ਹੋ ਰਿਹਾ ਹੈਗਾ। ਔਰ ਨੈਚੁਰਲੀ ਇਹ ਸਾਰਾ ਇਲਾਕਾ ਉਹਨਾਂ ਨੂੰ ਇਸ ਵੇਲੇ ਹੈਗਾ ਉਹ ਯਾਦ ਕਰ ਰਿਹਾ, ਕਿਉਂਕਿ ਉਹਨਾਂ ਦੇ ਆਪਦੇ ਇਲਾਕੇ ਲਈ ਕਾਫੀ ਵੱਡੀ ਦੇਣ ਸੀ। ਇਸ ਤੋਂ ਇਲਾਵਾ ਹਾਲੀ ਸਾਹਿਬ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਅ, ਅਮਰੀਕਾ ਗਿਆ ਸੀ ਤਾਂ ਮੈਨੂੰ ਵੀ Faridkot ਦੇ ਐਮ ਐਲ ਏ ਦੇ ਨਾਲ ਉਹਨਾਂ ਦੇ ਘਰ ਵਿਜ਼ਿਟ ਕਰਨ ਦਾ ਮੌਕਾ ਮਿਲਿਆ। ਤਾਂ ਉਹਨਾਂ ਨੇ ਆਪਦੀਆਂ ਖੁਆਇਸ਼ਾਂ ਤੇ ਜਿਹੜੇ ਖਦਸ਼ੇ ਤੇ ਜਿਹੜੇ ਲਾਂਭੇ ਸੀ ਉਹ ਜ਼ਾਹਰ ਕੀਤੇ। ਉਹਨਾਂ ਦਾ ਇਹ ਸੀ ਕਿ ਮੈਂ ਉਹਨਾਂ ਨੇ ਇੱਥੋਂ ਦੀਆਂ ਕੁਛ ਸੰਸਥਾਵਾਂ ਨੂੰ ਇਲਾਕੇ ਦੇ ਵਿਕਾਸ ਲਈ, ਸੱਭਿਆਚਾਰ ਦੇ ਵਿਕਾਸ ਲਈ, ਪੜ੍ਹਾਈ ਲਈ ਕਾਫੀ ਪੈਸੇ ਡੋਨੇਟ ਕੀਤੇ, ਪਰੰਤੂ ਉਹ ਫੁਲਕਾਰੀਆਂ ਦੇ ਖਰਚਿਆਂ 'ਚ ਜਿਹੜੇ ਉਹ ਪੂਰੇ ਹੋ ਗਏ। ਤੇ ਡਾਕਟਰ ਅਮਰਜੀਤ ਸਿੰਘ ਮਰਵਾਹ ਨੂੰ ਇੱਕ ਰੰਜ ਹੈਗਾ ਸੀ ਕਿ ਉਹਨੂੰ ਕੋਈ ਇਸ ਤਰ੍ਹਾਂ ਦੀ ਸੰਸਥਾ ਜਾਂ ਸ਼ਖਸ ਨਹੀਂ ਮਿਲ ਸਕਿਆ ਜੋ ਮਤਲਬ ਦ੍ਰਿੜਤਾ ਤੇ ਇਮਾਨਦਾਰੀ ਨਾਲ ਅੱਗੇ ਹੋ ਕੇ ਜੋ ਉਹਨਾਂ ਵੱਲੋਂ ਦਾਨ ਮਿਲੂਗਾ ਉਹਨੂੰ ਸਹੀ ਅਰਥਾਂ 'ਚ ਲੋਕਾਂ ਦੇ ਭਲੇ ਲਈ ਕਿਤੇ ਖਰਚ ਸਕੇ।
ਤਾਂ ਇਹਦੇ 'ਚ ਸ਼ਾਇਦ ਉਹਨਾਂ ਦਾ ਇਸੇ ਕਰਕੇ ਵੀ ਉਹ ਇੱਥੇ ਜ਼ਿਆਦਾ ਮਤਲਬ ਵੱਡੀ ਇੰਡਸਟਰੀ ਖੜ੍ਹੀ ਨਹੀਂ ਕਰ ਸਕੇ, ਕਿਉਂਕਿ ਉਹਨਾਂ ਨੂੰ ਕੋਈ ਬੰਦਾ ਇਸ ਤਰ੍ਹਾਂ ਦਾ ਨਹੀਂ ਮਿਲਿਆ ਜਿਹੜਾ ਬਹੁਤ ਦ੍ਰਿੜਤਾ ਨਾਲ, ਇਮਾਨਦਾਰੀ ਨਾਲ ਅਤੇ ਸੇਵਾ ਭਾਵਨਾ ਨਾਲ ਉਹਨਾਂ ਵੱਲੋਂ ਸ਼ੁਰੂ ਕੀਤੇ ਪ੍ਰੋਜੈਕਟ ਨੂੰ ਸਿਰੇ ਲਾ ਸਕਦਾ। ਅਤੇ ਡਾਕਟਰ ਅਮਰਜੀਤ ਸਿੰਘ ਮਰਵਾਹ ਦੇ ਮਨ ਵਿੱਚ ਇਹ ਦਰਦ ਵੀ ਮਤਲਬ ਰਿਹਾ ਹੈਗਾ ਜਾਣ ਤੋਂ ਪਹਿਲਾਂ ਕਿ ਉਹਨੂੰ ਆਪਦੇ ਇਲਾਕੇ 'ਚ ਵੀ ਮਤਲਬ ਕੰਮ ਕਰਨ ਲਈ ਇੱਕ ਪ੍ਰੋਪਰ ਜਿਹੜੀ ਇੱਕ ਐਂ ਕਹ ਲਓ ਕਿ ਇੱਕ ਦ੍ਰਿੜ ਇਰਾਦੇ ਵਾਲੀ ਇਮਾਨਦਾਰ ਟੀਮ ਨਹੀਂ ਮਿਲੀ। ਹਲੇ ਇਸ ਦੇ ਨਾਲ ਡਾਕਟਰ ਅਮਰਜੀਤ ਸਿੰਘ ਮਰਵਾਹ ਪੰਜਾਬ ਦਾ ਅਤੇ ਖਾਸ ਕਰਕੇ ਸਿੱਖਾਂ ਦਾ ਇੱਕ ਮਾਣ ਵੀ ਸੀ। ਲਾਸ ਐਂਜਲਸ ਦੇ ਵਿੱਚ ਉਹ ਮੇਅਰ ਦੇ ਅਹੁਦੇ 'ਤੇ ਰਹੇ। ਉਹ ਪਹਿਲੇ ਪੰਜਾਬੀ ਮੇਅਰ ਸੀ ਦੁਨੀਆ ਦੇ ਜਿਹੜੇ ਲਾਸ ਐਂਜਲਸ ਦੇ ਵਿੱਚ ਬਣੇ ਔਰ ਅਠਾਰਾਂ ਸਾਲ ਤੱਕ ਉਸ ਅਹੁਦੇ 'ਤੇ ਰਹੇ। ਇੰਨੇ ਵੱਡੇ ਸ਼ਹਿਰ ਦਾ, ਜਿਹੜਾ ਸ਼ਾਇਦ ਸੌ ਕਿਲੋਮੀਟਰ ਤੋਂ ਵੱਧ ਖਿੱਤੇ 'ਚ ਫੈਲਿਆ ਹੋਇਆ ਔਰ ਦੁਨੀਆ ਦਾ ਸਭ ਤੋਂ ਮਾਡਰਨ ਸ਼ਹਿਰ ਆ, ਉਹਦੇ ਉਹ ਜਿਹੜੇ ਅਠਾਰਾਂ ਸਾਲ ਮੇਅਰ ਰਹੇ ਆ। ਅਤੇ ਸਾਨੂੰ ਇਹ ਵੀ ਬਹੁਤ ਮਾਣ ਵਾਲੀ ਗੱਲ ਆ ਔਰ ਉਹਨਾਂ ਜ਼ਿੰਦਗੀ ਤੋਂ ਇਹ ਸਿੱਖਣਾ ਵੀ ਚਾਹੀਦਾ ਕਿ ਪੰਜ
ਅਮਰੀਕਾ ਦੇ ਵਿੱਚ ਕੁਝ ਗੁਰਦੁਆਰਾ ਸਾਹਿਬ ਵੀ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ ਬਣਾਉਣ।
ਹਾਂ, ਉਹਨਾਂ ਨੇ ਮਤਲਬ ਜਿਹੜਾ ਹੈਗਾ ਸਿੱਖ ਕਮਿਊਨਿਟੀ ਦੀਆਂ ਭਾਵਨਾਵਾਂ ਨੂੰ ਸਮਝਦੇ ਉੱਥੇ ਇੱਕ ਸਿੱਖ ਟੈਂਪਲ ਵੀ ਬਣਵਾਇਆ ਸੀ, ਸ਼ਾਇਦ ਉਹ ਲਾਸ ਐਂਜਲਸ ਦਾ ਪਹਿਲਾ ਹੈਗਾ ਸੀ। ਜਿੱਥੇ ਵੀ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ ਤਾਂ ਜੇ ਉਹਨਾਂ ਨੇ ਹਰ ਉਸ ਥਾਂ 'ਤੇ ਮਤਲਬ ਆਪਦਾ ਬਣਦਾ ਜਿਹੜਾ ਹੈਗਾ ਉਹ ਯੋਗਦਾਨ ਪਾਇਆ ਔਰ ਪੰਜਾਬੀਆਂ ਦੇ ਅਤੇ ਸਿੱਖਾਂ ਦਾ ਮਾਣ ਵਧਾਇਆ। ਔਰ ਸਾਨੂੰ ਉਹਨਾਂ ਦੀ ਜ਼ਿੰਦਗੀ ਤੋਂ ਜਿਹੜੇ ਉਹਦੇ ਦਾਨ ਕਰਨ ਵਾਲੀ ਸੀ ਜਾਂ ਜਿਹੜੀ ਉਹਦੀ ਸਿੱਖਿਆ ਵਾਲੀ ਹੈਗੀ ਸੀ ਜਾਂ ਇਲਾਕੇ ਦੇ ਵਿਕਾਸ ਲਈ ਸੀ ਜਾਂ ਦੂਜਿਆਂ ਬਾਰੇ ਸੋਚਣ ਦੀ ਭਾਵਨਾ ਸੀ, ਉਹਦੇ ਤੋਂ ਸਿੱਖਿਆ ਜ਼ਰੂਰ ਲੈਣੀ ਚਾਹੀਦੀ ਹੈ। ਤਾਂ ਮੈਨੂੰ ਵੀ।